ਹਾਜ਼ਰੀ ਜ਼ਰੂਰ ਲਵਾਇਆ ਕਰੋ, ਭਾਵੇਂ ਅੱਲਾ, ਗੋਡ, ਰਾਮ, ਵਾਹਿਗੁਰੂ ਜੋ ਮਰਜ਼ੀ ਲਿਖਿਆ ਕਰੋ। ਕਿਉਂ ਜਦੋਂ ਅਸੀਂ ਹਾਜ਼ਰੀ ਲਾਉਂਦੇ ਹਾਂ, ਤੁਹਾਡੀ ਜਿਹੜੀ ਆਈਡੀ ਤੇ ਫੋਟੋ ਲੱਗੀ ਹੁੰਦੀ ਆ, ਉਹ ਮੇਰੇ ਤੱਕ ਪਹੁੰਚ ਜਾਂਦੀ ਆ। ਤੁਸੀਂ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਟੱਲੀ ਵਾਲਾ ਬਟਨ ਆ ਜਿਹੜਾ ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਨਹੀਂ ਤਾਂ ਫਿਰ ਘੁੰਮ ਘੁਮਾ ਕੇ ਵੀਡੀਓ ਪਹੁੰਚਦੀ ਆ, ਕਈ ਵਾਰ ਤਾਂ ਦੋ ਦੋ ਦਿਨ ਵੀ ਲੱਗ ਜਾਂਦੇ ਨੇ। ਅਗਰ ਤੁਹਾਡਾ ਟੱਲੀ ਵਾਲਾ ਬਟਨ ਦੱਬਿਆ ਹੋਊਗਾ, ਸਬਸਕ੍ਰਾਈਬ ਕੀਤਾ ਹੋਊਗਾ, ਵੀਡੀਓ ਜਦੋਂ ਮੈਂ ਇੱਧਰੋਂ ਅਪਲੋਡ ਕਰੂੰਗੀ ਤੇ ਤੁਹਾਡੇ ਤੱਕ ਫੌਰਨ ਪਹੁੰਚ ਜਾਊਗੀ। ਅੱਛਾ ਜੀ, ਜੇ ਚੰਗੀ ਲੱਗਦੀ ਨੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਬੜਾ ਹੀ ਆਸਾਨ ਤੇ ਸੌਖਾ ਤਰੀਕਾ ਵਿਸ਼ ਮੰਗਣ ਦਾ ਦੱਸਦੀ ਤੁਹਾਨੂੰ। ਤੁਸੀਂ ਆਹ ਦੋਨੇ ਉਂਗਲੀਆਂ ਆਪਣੀ ਪਹਿਲਾਂ ਐਂ ਕਰੋ, ਇੱਕ ਹੱਥ ਨੂੰ ਉਲਟਾ ਕਰ ਲੈਣਾ ਇਸ ਤਰ੍ਹਾਂ। ਰਾਤ ਨੂੰ 11 ਵੱਜ ਕੇ 11 ਮਿੰਟ ਤੇ ਤੁਸੀਂ ਇਹ ਪ੍ਰਕਿਰਿਆ ਕਰਨੀ ਆ। ਜਿਹੜੀ ਵੀ ਤੁਹਾਡੀ ਵਿਸ਼ ਆ, ਜਾਂ ਧਨ ਦੀ, ਜਾਂ ਫਿਰ ਤੁਹਾਡਾ ਕੋਈ ਆਪਦਾ ਤੁਹਾਨੂੰ ਛੱਡ ਕੇ ਚਲਿਆ ਗਿਆ, ਪਤੀ ਆ ਜਾਂ ਪਤਨੀ ਆ, ਫਿਰ ਧਿਆਨ ਨਾਲ ਦੇਖੋ, ਪਹਿਲਾਂ ਦੋਨੇ ਹੱਥਾਂ ਦੀਆਂ ਉਂਗਲੀਆਂ ਨੂੰ ਇਸ ਤਰ੍ਹਾਂ ਕਰਨਾ ਤੇ ਫਿਰ ਇਹਨਾਂ ਨੂੰ ਉਲਟਾ ਕਰ ਲੈਣਾ, ਇੱਕ ਹੱਥ ਨੂੰ ਇਸ ਤਰ੍ਹਾਂ ਮਿਲਾ ਲੈਣਾ। ਧਿਆਨ ਨਾਲ ਦੇਖੋ, ਇਸ ਤਰ੍ਹਾਂ ਮਿਲਾ ਲਈਆਂ। ਉਸ 11 ਵੱਜ ਕੇ 11 ਮਿੰਟ ਤੇ ਕਰਨਾ ਸਹੀ। ਫਿਰ ਤੁਸੀਂ ਉਸ ਦਾ ਨਾਮ ਬੋਲਣਾ ਜਿਹੜਾ ਤੁਹਾਡੇ ਤੋਂ ਦੂਰ ਚਲਿਆ ਗਿਆ, ਚਾਹੇ ਤੁਹਾਡਾ ਪਤੀ ਆ, ਚਾਹੇ ਤੁਹਾਡੀ ਪਤਨੀ ਆ, ਜਾਂ ਫਿਰ ਤੁਹਾਡਾ ਕੋਈ ਭੈਣ ਭਰਾ, ਕੋਈ ਵੀ, ਜਾਂ ਫਿਰ ਧਨ ਦੀ ਸਮੱਸਿਆ, ਜਾਂ ਫਿਰ ਸ਼ਾਦੀ ਦੀ ਸਮੱਸਿਆ, ਉਹ ਤੁਸੀਂ 11 ਵਾਰ ਬੋਲ ਕੇ ਦੀ ਵਿਸ਼ ਮੰਗ ਲੈਣੀ ਹੈ, ਫਿਰ ਸੌਂ ਜਾਣਾ। ਇੰਨਾ ਹੀ ਕੰਮ। ਲੜਕਾ ਹੋਵੇ ਜਾਂ ਲੜਕੀ ਹੋਵੇ ਜਿਹਦੀ ਸ਼ਾਦੀ ਨਹੀਂ ਹੋ ਰਹੀ, ਜੋ ਸ਼ਿਵ ਭਗਵਾਨ ਦਾ ਸ਼ਿਵਲਿੰਗ ਬਣਿਆ ਹੁੰਦਾ, ਉਹਦਾ ਜਿਹੜਾ ਜਲ ਜਾਂਦਾ, ਉੱਥੇ ਇੱਕ ਹਰੀ ਹਰੀ ਜਿਹੀ ਜੰਮੀ ਹੁੰਦੀ ਹੈ, ਉੱਥੋਂ ਉਹਨੂੰ ਹਰੀ ਹਰੀ ਜਿਹੀ ਨਾ ਉੱਥੇ ਉਂਗਲੀ ਘਸਾ ਲੈਣੀ ਜਾ ਕੇ, ਜਿੱਥੇ ਉਹ ਹਰੀ ਹਰੀ ਜੰਮੀ ਹੋਈ ਆ, ਉਹਦਾ ਇੱਥੇ ਟਿੱਕਾ ਲਾ ਲੈਣਾ। ਸੋਮਵਾਰ ਤੋਂ ਸ਼ੁਰੂ ਕਰਨਾ, 7 ਦਿਨਾਂ ਦੇ ਅੰਦਰ ਅੰਦਰ ਸ਼ਾਦੀ ਹੋਊ, ਗਰੰਟੀ ਦੇ ਨਾਲ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਿਸੇ ਹੋਰ ਦੀ ਵੀ ਸ਼ਾਦੀ ਹੋਵੇ, ਇਕੱਲੀ ਆਪਦੀ ਤੱਕ ਹੀ ਮਤਲਬ ਨਾ ਰੱਖਿਓ। ਹਾਂਜੀ, 7 ਨਵੰਬਰ ਨੂੰ ਦਿਨ ਸ਼ੁੱਕਰਵਾਰ ਕਰੋ ਇੱਕ ਛੋਟਾ ਜਿਹਾ ਕੰਮ, ਧਨ ਦੀ ਕਮੀ ਨਹੀਂ ਆਊਗੀ ਕਦੇ ਵੀ। ਧਨ ਦੀ ਹਰ ਇੱਕ ਨੂੰ ਜ਼ਰੂਰਤ ਹੁੰਦੀ ਆ। 7 ਦਿਨ ਕਰਨਾ ਲਗਾਤਾਰ, ਧਿਆਨ ਨਾਲ ਸੁਣ ਲਿਓ। 7 ਨਵੰਬਰ ਤੋਂ ਲੈ ਕੇ 7 ਦਿਨ ਜਾਮਣ ਦੇ ਵਿੱਚ ਪਾਣੀ ਪਾਉਣਾ ਪਾਉਣਾ, ਐ ਨਹੀਂ ਵੀ ਐ ਡੋਲ੍ਹ ਕੇ ਪਰੇ ਹੋ ਗਏ। ਉਹਨੂੰ ਬੜੇ ਪਿਆਰ ਨਾਲ ਗਲਾਸ ਭਾਂਡੇ 'ਚ ਲੈ ਕੇ ਜਾਣਾ, ਰੋਹੀ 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 ਰੋਹੀ, ਇਸ ਤਰ੍ਹਾਂ ਕਹਿਣਾ ਵਾ। ਦੇਖਿਓ, ਧਨ ਦੀ ਚਾਰੇ ਪਾਸਿਓਂ ਰਸਤੇ ਖੁੱਲ੍ਹਣਗੇ, ਕੰਮ ਬੰਦ ਜੇ ਪਏ ਨੇ ਉਹ ਮਿਲਣਗੇ, ਜਿਹਨਾਂ ਨੂੰ ਨਹੀਂ ਮਿਲ ਰਹੇ, ਜਿਨ੍ਹਾਂ ਕੋਲੇ ਪੈਸਾ ਰੁਕਿਆ ਹੋਇਆ ਵਾਪਸ ਨਹੀਂ ਆ ਰਿਹਾ, ਉਹ ਵੀ ਆਊਗਾ। ਕਈ ਲੋਕ ਤੁਹਾਡਾ ਪੈਸਾ ਲੈ ਕੇ ਬੈਠੇ ਨੇ, ਉਹ ਵੀ ਦੇਣਗੇ। ਜਾਣੀ ਚਾਰੇ ਪਾਸੇ ਤੋਂ ਪੈਸੇ ਦੇ ਰਸਤੇ ਖੁੱਲ੍ਹ ਜਾਣਗੇ। 7 ਦਿਨ ਇਹ ਕੰਮ ਕਰਨਾ। ਜਦੋਂ ਜਲ ਉਹਨੂੰ ਛਕਾਉਣਾ ਨਾ, ਛਕਾਉਣਾ ਕਹਿ ਕੇ ਛਕਾਉਣਾ ਵੀ ਛਕੋ ਜਲ, ਰੋਹੀ ਰੋਹੀ ਰੋਹੀ, ਇਸ ਤਰ੍ਹਾਂ ਗਲਾਸ ਦੇ ਨਾਲ ਕਰਨਾ। ਇਹ ਨਹੀਂ ਵੀ ਫਟ ਦੇ ਕੇ ਡੋਲ੍ਹ ਕੇ ਭੱਜਿਆ। 7 ਦਿਨ ਲਗਾਤਾਰ ਸਰਧਾ ਭਾਵਨਾ ਨਾਲ ਕਰੋ, ਜਾਮਣ ਦੇ ਬੂਟੇ ਨੂੰ ਜਲ ਪਾਉਣਾ। ਫਿਰ ਕਮੈਂਟ ਕਰ ਕਰਕੇ ਪੁੱਛੀ ਜਾਂਦੇ ਹੋ, ਕਿਹਨੂੰ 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 ਕੀ ਪਾਠ, ਕੋਈ ਨਹੀਂ, ਪੂਜਾ ਕੋਈ ਨਹੀਂ, ਇਹ ਕੰਮ ਕਰਨਾ ਰੋਹੀ ਰੋਹੀ।
ਪਾਣੀ ਇਸ ਤਰ੍ਹਾਂ ਬੜੇ ਪਿਆਰ ਨਾਲ ਦੇਣਾ ਜਾਮਣ ਦੇ ਬੂਟੇ ਨੂੰ। ਜੇ ਘਰੇ ਹੈਗਾ ਤਾਂ ਘਰੇ ਵੀ ਕਰ ਸਕਦੇ ਹੋ। ਜੀ ਮੈਂ ਤੁਹਾਨੂੰ ਛੋਟਾ ਜਿਹਾ ਇੱਕ ਉਪਾਅ ਦੱਸਣ ਲੱਗੀ ਹਾਂ, ਧਿਆਨ ਨਾਲ ਸੁਣਿਓ, ਫਿਰ ਕਮੈਂਟ ਕਰ ਕਰਕੇ ਪੁੱਛੀ ਜਾਂਦੇ ਹੋ। ਕਈ ਵਾਰੀ ਮੇਰੇ ਦਿਮਾਗ 'ਚ ਨਹੀਂ ਰਹਿੰਦਾ ਹੁੰਦਾ ਫਿਰ ਇਹ ਗੱਲ ਵੀ ਕਿਹੜੀ ਵੀਡੀਓ ਬਾਰੇ ਪੁੱਛਦੇ ਨੇ। ਪਹਿਲਾਂ ਤਾਂ ਤੁਸੀਂ ਦਿਨ ਯਾਦ ਰੱਖੋ ਜਿਹੜੇ ਜਿਹੜੇ ਦਿਨ ਇਹ ਉਪਾਅ ਕਰਨਾ, ਪੂਰਨਮਾਸ਼ੀ ਜਾਂ ਫਿਰ ਮੱਸਿਆ ਜਾਂ ਫਿਰ ਸ਼ੁੱਕਰਵਾਰ। ਹੁਣ ਤੁਸੀਂ ਕਰਨਾ ਕੀ ਆ, ਇੱਕ ਕੱਚ ਦੀ ਕੌਲੀ ਲੈਣੀ ਆ, ਉਹ ਪੂਰੀ ਚੌਲਾਂ ਦੇ ਨਾਲ ਭਰ ਲੈਣੀ ਆ। ਭਰ ਕੇ ਉਹਦੇ ਉੱਪਰ ਹੁਣ ਤੁਸੀਂ ਪਤਾ ਕੀ ਕਰਨਾ, ਜਿਹੜਾ ਦਾਲਚੀਨੀ ਦਾ ਪਾਊਡਰ ਹੁੰਦਾ ਦੁਕਾਨ ਤੋਂ ਮਿਲ ਜਾਂਦਾ, ਉਹ ਸਾਰੇ ਉੱਪਰ ਭੁੱਕ ਲੈਣਾ ਚੌਲਾਂ ਦੇ। ਹੁਣ ਤੁਸੀਂ ਪੀਲੇ ਰੰਗ ਦੇ 7 ਸਿੱਕੇ ਲੈਣੇ ਨੇ। ਉਹ ਪਤਾ ਕਿਸ ਤਰ੍ਹਾਂ ਰੱਖਣੇ ਨੇ? ਐ ਗੋਲ ਚੱਕਰ ਬਣਾ ਲੈਣਾ 6 ਦਾ, ਸਿੱਧੇ ਸਿੱਧੇ ਰੱਖ ਕੇ 6 ਆਲੇ ਦੁਆਲੇ ਰੱਖਣੇ ਨੇ, ਸੱਤਵਾਂ ਸਿੱਕਾ ਗੱਭੇ ਰੱਖਣਾ। ਹਜੇ ਵੀਡੀਓ ਪੂਰੀ ਨਹੀਂ, ਭੱਜ ਨਾ ਜਾਇਓ। ਰੱਖਣਾ ਪਤਾ ਕਿੱਥੇ ਹੈ? ਪੱਛਮ ਦਿਸ਼ਾ ਦੇ ਵਿੱਚ। ਇੰਨਾ ਹੀ ਕੰਮ ਕਰਨਾ, ਰਾਤੋਂ ਰਾਤ ਕਰੋੜਪਤੀ ਬਣ ਸਕਦੇ ਹੋ। ਜਿਹੜੇ ਕਹਿੰਦੇ ਸਾਡੇ ਘਰ ਵਿੱਚ ਪੈਸੇ ਨਹੀਂ ਟਿਕਦੇ, ਕੰਮ ਵੀ ਮਿਲੂ, ਪੈਸੇ ਵੀ ਟਿਕਣਗੇ। ਜਿਹੜੀ ਮਿਹਨਤ ਕਰਦੇ ਹੋ, ਕਈ ਵਾਰੀ ਤਾਂ ਮੈਂ ਇਹ ਵੀ ਸੁਣਿਆ ਲੋਕਾਂ ਤੇ ਮਿਹਨਤ ਕਰਕੇ ਭੁੱਖੇ ਮਰਦੇ। ਜਿਹੜਾ ਬੰਦਾ ਮਿਹਨਤ ਕਰੂਗਾ ਕਦੇ ਭੁੱਖਾ ਨਹੀਂ ਮਰੂਗਾ ਜੇ ਇਹ ਕੰਮ ਕਰ ਲੂਗਾ। ਇਹ ਛੋਟਾ ਜਿਹਾ ਟੋਟਕਾ ਤੁਹਾਨੂੰ ਰਾਤੋਂ ਰਾਤ ਸਟਾਰ ਬਣਾ ਸਕਦਾ, ਤੁਹਾਨੂੰ ਕਰੋੜਪਤੀ ਬਣਾ ਸਕਦਾ। ਜਿਵੇਂ ਤੁਸੀਂ ਕਹਿੰਦੇ ਹੋ ਇੰਨੀ ਮਿਹਨਤ ਕਰਦੇ ਆ, ਕਰਨ ਦੇ ਬਾਵਜੂਦ ਵੀ ਭੁੱਖੇ ਮਰਦੇ ਆ। ਮਿਹਨਤ ਕਰੋਗੇ, ਮਿਹਨਤ ਨੂੰ ਫਲ ਲੱਗੂਗਾ। ਹੁਣ ਵਿਹਲੇ ਬੈਠਣ ਤਾਂ ਰੱਬ ਹੀ ਨਹੀਂ ਦਿੰਦਾ, ਜੇ ਆਪਾਂ ਕਹੀਏ ਵੀ ਉੱਤੋਂ ਸਿੱਟਦਾ ਹੈ ਕਿ ਨਹੀਂ। ਦੇਖੋ, ਬਰਕਤਾਂ ਰਹਿਣ ਲੱਗ ਜਾਣਗੀਆਂ। ਦਿਨ ਪਹਿਲਾਂ ਤਾਂ ਤੁਸੀਂ ਦਿਨ ਲਿਖੋ, ਪੂਰਨਮਾਸ਼ੀ, ਮੱਸਿਆ ਜਾਂ ਫਿਰ ਸ਼ੁੱਕਰਵਾਰ। ਇਹ ਤਿੰਨਾਂ ਦਿਨਾਂ ਵਿੱਚ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਕਿਸੇ ਵੀ ਟਾਈਮ ਤੁਹਾਡੇ ਕੋਲੇ ਵੀਡੀਓ ਪਹੁੰਚਦੀ ਹੈ, ਉਸ ਦਿਨ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ। ਪੂਰਨਮਾਸੀ, ਮੱਸਿਆ, ਸ਼ੁੱਕਰਵਾਰ। ਟਾਈਮ ਦੀ ਕੋਈ ਬਨੇਜ ਨਹੀਂ, ਜਿਹੜਾ ਮਰਜ਼ੀ ਟਾਈਮ ਹੋਵੇ। ਦਿਸ਼ਾ ਦਾ ਜ਼ਰੂਰ ਆ, ਤੁਹਾਨੂੰ ਸਭ ਕੁਝ ਦੱਸੂਗੀ। ਤੁਸੀਂ ਇੱਕ ਕੱਚ ਦੀ ਕੌਲੀ ਲੈਣੀ ਆ, ਉਹਦੇ ਵਿੱਚ ਵਧੀਆ ਸਾਬਤ ਚਿੱਟੇ ਚੌਲ ਪਾਉਣੇ ਨੇ, ਉੱਤੇ ਪਾਊਡਰ ਭੁੱਕਣਾ ਆਪਣਾ ਦਾਲਚੀਨੀ ਦਾ। ਉਸ ਤੋਂ ਬਾਅਦ 7 ਸਿੱਕੇ ਪੀਲੇ ਰੰਗ ਦੇ ਲੈਣੇ ਨੇ, ਚਾਹੇ ਪੰਜਾਂ ਪੰਜਾਂ ਦੇ ਹੋਣ, ਚਾਹੇ ਦਸਾਂ ਦਸਾਂ ਦੇ, ਚਾਹੇ 20-20 ਦੇ। ਉਹਦਾ ਗੋਲ ਚੱਕਰ ਬਣਾ ਲੈਣਾ ਕੌਲੀ ਦੇ ਉੱਤੇ, 1, 2, 3, 4, 5, 6, ਇਸ ਤਰ੍ਹਾਂ ਰੱਖ ਕੇ ਗੱਭੇ ਸੱਤਵਾਂ ਰੁਪਈਆ ਜਿਹੜਾ ਉਹ ਗੱਭੇ ਰੱਖਣਾ। ਉਸ ਤੋਂ ਬਾਅਦ ਇੱਕ ਤੁਸੀਂ ਤੇਜ ਪੱਤਰ ਲੈਣਾ, ਤੇਜ ਪੱਤਰ ਦੇ ਉੱਤੇ ਲਿਖਣਾ 11 11 76। ਤੇਜ ਪੱਤਰ ਦੇ ਉੱਪਰ ਇਹ ਤੁਸੀਂ ਉੱਪਰ ਰੱਖ ਦੇਣਾ। ਹਜੇ ਵੀਡੀਓ ਪੂਰੀ ਨਹੀਂ ਹੋਈ, ਭੱਜ ਨਾ ਜਾਇਓ। ਹੁਣ ਤੁਸੀਂ ਰੱਖਣੀ ਕਿੱਥੇ ਇਹ ਜਿਹੜੀ ਬਾਲ ਬਣਾਈ ਹੈ? ਆਪਣੇ ਪੱਛਮ ਦਿਸ਼ਾ ਦੇ ਵਿੱਚ, ਪੱਛਮ ਦਿਸ਼ਾ ਦੇ ਵਿੱਚ। ਹੁਣ ਤਾਂ ਸਮਝ ਗਏ, ਹੁਣ ਬਹੁਤ ਵਿਸਤਾਰ ਨਾਲ ਬੋਲੀ ਹਾਂ।
ਹਾਂਜੀ, ਬਹੁਤ ਹੀ ਜ਼ਬਰਦਸਤ ਟੋਟਕਾ। ਜੇ ਤੁਹਾਡਾ ਵੀ ਘਰ ਕਿਸੇ ਇਸਤਰੀ ਨੇ ਬਰਬਾਦ ਕਰ ਦਿੱਤਾ, ਕਰਨਾ ਕੀ ਤੁਸੀਂ ਆਪਦੇ ਪਤੀ ਜਾਂ ਪਤਨੀ ਦੇ ਨਾਲ ਬੈਠ ਕੇ ਰੋਟੀ ਖਾਣੀ ਆ। ਕਈ ਵਾਰੀ ਪਤੀ ਵੀ ਬਹੁਤ ਦੁਖੀ ਹੁੰਦੇ ਨੇ ਪਤਨੀਆਂ ਤੋਂ। ਖਾਣਾ ਖਾਣ ਤੋਂ ਬਾਅਦ ਜਿਹੜੀ ਉਹਨਾਂ ਦੀ ਪਲੇਟ ਆ, ਤੁਸੀਂ ਜਿਹਨੂੰ ਸੰਧੂਰ ਵੀ ਕਹਿੰਦੇ ਨੇ, ਕੁੰਕੁਮ ਵੀ ਕਹਿੰਦੇ ਨੇ, ਉਹਦੇ ਉੱਤੇ ਆਪਦਾ ਨਾਮ ਲਿਖ ਲੈਣਾ ਪਲੇਟ ਦੇ ਉੱਤੇ। ਖਾਣਾ ਖਾਣ ਤੋਂ ਬਾਅਦ ਖਾਲੀ ਪਲੇਟ ਜੂਠੀ ਦੇ ਉੱਤੇ ਮਾਂਜਣੀ ਨਹੀਂ ਹੈਗੀ, ਆਪਦਾ ਨਾਮ ਲਿਖ ਲੈਣਾ। ਆਪਦਾ ਨਾਮ ਲਿਖ ਕੇ ਪਲੇਟ ਨੂੰ ਇਸ ਤਰ੍ਹਾਂ ਮੂਧੀ ਰੱਖ ਦੇਣਾ। ਸਾਰੀ ਰਾਤ ਪਈ ਰਹੂ। ਸਵੇਰੇ ਉੱਠੋ, ਉਸ ਪਲੇਟ ਨੂੰ ਹੌਲੀ ਹੌਲੀ ਧੋਵੋ। ਕਿਸੇ ਮਤਲਬ ਜਿਹੜਾ ਉਹਦਾ ਪਾਣੀ ਆ, ਉਹ ਨਾਲੀ 'ਚ ਨਹੀਂ ਜਾਣਾ ਚਾਹੀਦਾ। ਕੋਈ ਭਾਂਡਾ ਰੱਖੋ ਨੀਚੇ, ਜਿਹੜਾ ਉਹਦਾ ਜਦ ਤੁਸੀਂ ਧੋਣਾ, ਸਾਰਾ ਉਹਦਾ ਜਿਹੜਾ ਪਾਣੀ ਆ, ਉਹ ਭਾਂਡੇ ਦੇ ਵਿੱਚ ਜਾਵੇ। ਉਹ ਤੋਂ ਬਾਅਦ ਜਿਹੜਾ ਪਾਣੀ ਆ, ਇਹਨੂੰ ਕਿਸੇ ਬੂਟੇ ਦੇ ਵਿੱਚ ਪਾ ਦਿਓ। ਅੱਜ ਕੱਲ੍ਹ ਹਰ ਇੱਕ ਦੇ ਘਰੇ ਬੂਟਾ ਹੁੰਦਾ। ਅਗਰ ਘਰ ਦੇ ਵਿੱਚ ਬੂਟਾ ਨਹੀਂ ਹੈਗਾ, ਇਹਨੂੰ ਨਾਲੀ 'ਚ ਨਹੀਂ ਜਾਣ ਦੇਣਾ, ਇਹਨੂੰ ਕਿਸੇ ਸ਼ੀਸ਼ੀ ਬੋਤਲ 'ਚ ਪਾਓ। ਉਹ ਤੋਂ ਬਾਅਦ ਕਿਤੇ ਬਾਹਰ ਅੰਦਰ ਜਾਓ, ਉੱਥੇ ਕਿਸੇ ਬੂਟੇ 'ਚ ਪਾ ਦਿਓ। ਦੂਜੀ ਗੱਲ ਦੇਖੋ, ਲੋਕਾਂ ਦੇ ਘਰ ਬਹੁਤ ਉਜਾੜ ਰਹੀਆਂ ਨੇ, ਉੱਜੜ ਰਹੇ ਨੇ, ਆਪਾਂ ਨੂੰ ਪਤਾ। ਕਿਸੇ ਤੁਹਾਡੇ ਯਾਰ ਦੋਸਤ ਦਾ ਜਾਂ ਮਿੱਤਰ ਦਾ ਜਾਂ ਕਿਸੇ ਦਾ ਵੀ ਤੁਹਾਨੂੰ ਪਤਾ ਵੀ ਘਰ ਬਰਬਾਦ ਹੋ ਰਿਹਾ, ਇਹ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ।